ਭਾਈ ਉਹਨੇ ਅੱਜ ਪਤੀਲਾ ਮਾਂਜ ਰਹੇ ਨੇ, ਕਹਿੰਦੇ ਮਾਂਜ ਕੇ ਰੱਖ ਦੇਣਾ। ਚੱਕ ਸੁਲਤਾਨ ਜੀ, ਸੇਵਾ ਚੱਲ ਰਹੀ ਹੈ।
ਹਾਂਜੀ ਹਾਂਜੀ, ਸੇਵਾ।
ਸੇਵਾ ਬੋਬੀ ਬੋਲੋ। ਅੱਜ ਅਸੀਂ ਕੌਫੀ ਦਾ ਲੰਗਰ ਲਾਉਣ ਲੱਗਿਆ। ਪਹਿਲਾਂ ਸਵੇਰੇ ਸੇਵਾ ਸਟਾਰਟ ਹੋਈ ਆ। ਅਸੀਂ ਵੀ ਮਾਰਾਂਗੇ ਠੰਡਾ ਪਾਣੀ ਹੱਥ ਹੌਲੀ ਹੌਲੀ। ਬੋਬੀ, ਇੱਧਰ ਚੱਕੋ ਦੋ ਜਣੇ। ਹਾਂ, ਚੱਕ ਦੇ ਸਾਡੇ, ਦੇਖ ਆਈ ਚੱਕ ਦੇ।
ਜਿਹੜੀ ਹੈਗੀ ਹੈ ਕੌਫੀ ਦੀ ਸੇਵਾ ਕਰ ਰਹੇ ਹੋ, ਕੀ ਮਕਸਦ ਹੈ?
ਪਹਿਲਾਂ ਤਾਂ ਜੀ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ, ਬਹੁਤ ਬਹੁਤ ਵਧਾਈਆਂ। ਪੂਰੇ ਦੇਸ਼ ਦੀ ਸੰਗਤ ਨੂੰ, ਪੂਰੇ ਨਾਭਾ ਸ਼ਹਿਰ ਵਾਸੀਆਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਦੂਜਾ ਇਹ ਹੈ ਜੀ, ਅੱਜ ਮਨ ਬਣਿਆ ਸੀ, ਵਾਰਡ ਨੰਬਰ ਦਸ ਦੇ ਛੋਟੇ ਜਿਹੇ ਸੇਵਾਦਾਰ ਆ, ਇਹ ਲੋਕਾਂ ਦਾ ਹੀ ਸੇਵਾ ਹੈ, ਸੇਵਾ 'ਚ ਲੱਗੇ ਹੋਏ ਆ। ਅੱਜ ਕੌਫੀ ਦਾ ਲੰਗਰ ਲਾਇਆ ਜੀ, ਜਿੰਨੇ ਕੁ ਜੋਗੇ ਹੈਗੇ ਆ। ਆਹ ਭੋਲਾ ਸਲੂਨ ਆ ਵੀਰ ਸਾਡਾ ਖੜਾ ਆ, ਸੰਦੀਪ ਜੀ ਖੜੇ ਨੇ, ਆ ਬਿੱਲਾ ਬਾਈ ਖੜਾ ਸਾਡੇ ਵਾਰਡ ਚੋਂ, ਕਾਲਾ ਵੀਰ ਪੰਡਤ ਜੀ ਸਾਡੇ ਨਾਲ ਖੜੇ ਨੇ, ਕਾਕਾ ਵੀਰ ਆ ਗਿਆ। ਕਾਕਾ ਜੀ, ਹਾਜ਼ਰੀ ਲਵਾ ਕੇ ਜਾਓ। ਤੇ ਬਾਈ ਕੌਫੀ ਦਾ ਲੰਗਰ ਹੈ ਜੀ, ਤੇ ਸੋਚਿਆ ਜਿੰਨੀ ਕੁ ਸੇਵਾ ਹੋ ਸਕਦੀ ਹੈ ਉਨੀ ਕੁ ਕਰ ਲਈਏ। ਮਕਸਦ ਕੁਛ ਨਹੀਂ ਜੀ, ਸੇਵਾ ਸੇਵਾ ਜੀ, ਵਾਰਡ ਦੀ ਸੇਵਾ। ਪਹਿਲਾਂ ਵੀ ਕਰਦੇ ਆ, ਕਦੇ ਸਫਾਈ ਕਰਾਤੀ, ਕਦੇ ਕਦੇ ਪੈਪ ਖਰਾਬ ਹੋ ਗਿਆ ਉਹ ਕਰਾਤਾ, ਕਦੇ ਕੂੜਾ ਚਕਾਤਾ ਵਾਰਡ ਚੋਂ। ਜਿੰਨੇ ਕੁ ਜੋਗੇ ਹੋਣੇ ਉਨੀ ਕੁ ਸੇਵਾ। ਆਹ ਸਾਡਾ ਕਾਕਾ ਵੀ ਆ ਗਿਆ। ਆਜੋ ਆਜੋ ਵੀਰੇ।
ਇਲੈਕਸ਼ਨ ਵੀ ਆ ਰਹੀ ਹੈ ਨਗਰ ਕੌਂਸਲ ਦੀ?
ਹਾਂਜੀ, ਇਲੈਕਸ਼ਨ ਆ ਰਹੀ ਹੈ, ਪਰ ਇਹ ਹੈ ਜੀ, ਦੇਖੋ ਪ੍ਰਮਾਤਮਾ ਨੂੰ ਪਤਾ। ਮੈਂ ਜਦੋਂ ਵੀ ਮੰਗਿਆ ਜ਼ਿੰਦਗੀ 'ਚ, ਮੈਂ ਸਿਰਫ ਉਹ ਪ੍ਰਮਾਤਮਾ ਕੰਨੀ ਹੱਥ ਕਰਕੇ ਕਿਹਾ, ਹੇ ਪ੍ਰਮਾਤਮਾ, ਜੋ ਬਣਾਉਣਾ ਤੈਂ ਬਣਾਉਣਾ। ਟਿਕਟ ਦਵਾਉਣੀ ਆ ਉਹ ਪ੍ਰਮਾਤਮਾ ਨੇ ਦਵਾਉਣੀ ਆ, ਇਲੈਕਸ਼ਨ ਲੜਾਉਣੀ ਆ ਪ੍ਰਮਾਤਮਾ ਨੇ ਲੜਾਉਣੀ ਆ, ਭਾਈਆਂ ਨੇ ਸਾਥ ਦੇਣਾ, ਪਰ ਇਹ ਸੇਵਾ ਜੀ, ਮੈਂ ਤਾਂ ਸੇਵਾਦਾਰ ਹੀ ਆ ਵਾਰਡ ਦਾ। ਦੇਖੋ ਜੀ, ਇਹ ਪ੍ਰਮਾਤਮਾ ਤੈਅ ਕਰੂਗਾ ਵੀ ਇਲੈਕਸ਼ਨ ਲੜਾਉਣੀ ਵੀ ਪ੍ਰਮਾਤਮਾ ਨੇ ਆ ਜਾਂ ਭਰਾਵਾਂ ਨੇ ਲੜਾਉਣੀ ਇਹ ਹੈ ਜੀ।
ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਗੁਰਪੁਰਬ ਦੀਆਂ ਸਮੂਹ ਸੰਗਤ ਨੂੰ ਲੱਖ ਲੱਖ ਵਧਾਈਆਂ। ਵਾਰਡ ਨੰਬਰ ਦਸ ਦੇ ਵਿੱਚ ਸਾਡੇ ਭਰਾ ਰਣਧੀਰ ਜੀ ਵੱਲੋਂ, ਜੋ ਪਿਛਲੇ ਲੰਬੇ ਸਮੇਂ ਤੋਂ ਵਾਰਡ ਦੀ ਸੇਵਾ ਕਰ ਰਹੇ ਨੇ, ਅੱਜ ਗੁਰਪੁਰਬ ਨੂੰ ਸਮਰਪਿਤ ਅ, ਕੌਫੀ ਦਾ ਲੰਗਰ ਲਗਾਇਆ ਗਿਆ ਗਾ ਮੈਸ ਗੇਟ ਦੇ ਵਿੱਚ, ਤੇ ਵਾਰਡ ਨੰਬਰ ਦਸ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਨੇ।
ਖਤਮ ਹੋ ਗਿਆ, ਖਤਮ ਹੋ ਗਿਆ।